ਹਾਂਜੀ ਦੋਸਤੋ, ਪਿੰਡ ਮਹਿਰਾਜ ਖੜੇ ਆ, ਬਾਈ ਦੇਵ ਕੋਲੇ ਆਏ ਆ ਤੇ ਬਾਈ ਹੋਰਾਂ ਦਾ Beetal ਬੱਕਰੀਆਂ ਦਾ ਬਾਈ ਜੀ ਪੁਰਾਣਾ ਸ਼ੌਂਕ ਆ। ਐਤਕੀ ਧਨੌਲੇ ਮੇਲੇ ਦੇ ਵਿੱਚ ਵੀ ਬਾਈ ਦੇ ਬੱਕਰੇ ਬੱਕਰੀਆਂ ਪਹਿਲੇ ਨੰਬਰਾਂ ਤੇ ਆਏ ਆ ਤੇ ਚੰਗੀਆਂ ਬੱਕਰੀਆਂ ਬਾਈ ਕੋਲੇ ਪੁਰਾਣਾ ਆਪਦਾ ਰਵਾ ਵੀ ਆ ਤੇ ਬੱਕਰੀਆਂ ਬਾਈ ਚੰਗੀਆਂ ਲੈ ਵੀ ਲੈਂਦੇ ਆ। ਅੱਜ ਬਾਈ ਦੀਆਂ ਬੱਕਰੀਆਂ ਦਿਖਾਉਣੇ ਆ ਤੁਹਾਨੂੰ, ਕੱਲੀ ਕੱਲੀ ਬੱਕਰੀ ਦੀ ਡਿਟੇਲ ਲੈ ਕੇ ਬਾਈ ਤੋਂ ਦੱਸਾਂਗੇ ਤੁਹਾਨੂੰ। ਬਾਈ ਦੇਵ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਬਾਈ ਜੀ, ਵਧੀਆ, ਚੜ੍ਹਦੀ ਕਲਾ।
ਹੋਰ ਬਾਈ ਜਾਨਵਰ ਸੈੱਟ ਆ ਜੀ?
ਸੈੱਟ ਆ ਜੀ, ਸੈੱਟ ਆ ਵਾਹਿਗੁਰੂ ਦੀ ਕਿਰਪਾ।
ਵੱਡੀਆਂ ਬੱਕਰੀਆਂ ਕਿੰਨੀਆਂ ਬਾਈ ਆਪਣੇ ਕੋਲੇ?
ਆਪਣੇ ਕੋਲੇ 20 ਕੁ ਬੱਕਰੀਆਂ ਜੀ।
20 ਬੱਕਰੀਆਂ ਜਿਹੜੀਆਂ ਸਵੈਨ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਜਿਆਦੇ ਆਪਣੇ ਕੋਲੇ ਬੱਕਰੀਆਂ ਜਿਹੜੀਆਂ ਹੈਗੀਆਂ Beetal ਹੀ ਆ ਹਨਾ?
ਹਾਂਜੀ ਹਾਂਜੀ।
ਆਪਣੇ ਜਿਹੜੀ ਹੱਥ 'ਚ ਬੱਕਰੀਆਂ ਬਾਈ ਹੋਰਾਂ ਦੇ ਫੜੀਆਂ ਨੇ, ਇਹ ਕੱਲੀ ਕੱਲੀ ਬੱਕਰੀ ਦੀ ਡਿਟੇਲ ਬਾਰੇ ਦੱਸਿਓ, ਖਾਨਦਾਨ ਬਾਰੇ।
ਇਹ ਤਾਂ ਬਾਈ ਬੱਕਰੀ ਹੈਗੀ ਆ ਬਸਤਗੜ੍ਹ ਵਾਲੀ ਲਾਈਨ ਚੋਂ, ਬਾਈ ਬੂਟੇ ਵਰਗਿਆਂ ਤੋਂ।
ਹਾਂਜੀ, ਠੀਕ ਆ ਬਾਈ।
ਇਹ ਆਪਾਂ ਫਾਰਮ ਚ ਆਈ ਵੀ ਸੀ ਬੱਕਰੀ ਤੇ ਤੁੰਗ ਵਾਲੀ ਦੇ ਮੰਡੀ ਤੇ ਆ ਗਈ ਸੀ ਬੱਕਰੀ ਇਹ।
ਹਾਂਜੀ ਬਾਈ, ਠੀਕ ਆ ਬਾਈ।
ਆਪਾਂ ਇਹ ਉੱਥੋਂ ਲੈ ਲਈ ਸੀ। ਹਾਂ
ਜਿਹੜੀ ਬੱਕਰੀ ਫਸਟ ਪੋਜੀਸ਼ਨ ਤੇ ਆਈ ਆ ਇਹ ਧਨੌਲੇ ਮੇਲੇ 'ਚ ਆ ਬੱਕਰੀ ਬਾਈ ਪਹਿਲੇ ਨੰਬਰ ਤੇ ਆਈ ਆ 8 ਦੰਦ ਬੱਕਰੀਆਂ 'ਚੋਂ।
ਹਾਂ ਹਾਂ ਬਾਈ, ਆਹਾ। ਹਾਂ
ਤੇ ਬੱਕਰੀ ਦੀ ਲੈਂਥ ਦੇਖੋ ਤੁਸੀਂ ਹਨਾ, ਲੋਹੇ ਰੰਗ ਦੇ ਵਿੱਚ ਆ, ਪੱਕੇ ਲੋਹੇ ਰੰਗ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਸੂਏ ਲਾ ਗਈ ਇਹ?
ਇਹ ਆਪਣੇ ਕੋਲ 2 ਸੂਏ ਲਾ ਗਈ ਜੀ।
2 ਸੂਏ ਲਾ ਗਈ ਹੈ ਜੀ।
ਹਾਂਜੀ।
ਬੱਚੇ ਕਿਹੋ ਜਿਹੇ ਕੱਢਦੀ ਹੈ ਜੀ?
ਬੱਚੇ ਬਾਈ ਪਹਿਲਾਂ ਪੱਠਾਂ ਸੀਗੀਆਂ, ਪੱਠਾਂ ਆਪਾਂ ਮੇਥੋਂ ਕੋਈ ਲੈ ਗਿਆ ਸੀ ਮਿੱਤਰ ਮੇਰਾ, ਤੇ ਹੁਣ ਇਹਨੇ ਬੱਕਰੇ ਦਿੱਤੇ ਸੀ 2, ਇੱਕ ਬੱਕਰਾ ਸਪੈਰ ਹੋ ਗਿਆ ਸੀ, ਇੱਕ ਆਪਣੇ ਕੋਲ ਹੈਗਾ।
ਹਾਂਜੀ, ਅੱਛਾ, ਹਾਂਜੀ, ਠੀਕ ਹੈ ਬਾਈ।
ਹਾਂਜੀ।
ਤੇ ਜਿਹੜੀ ਆ ਬਾਈ ਦੇ ਹੱਥ 'ਚ ਆ, ਸਤਨਾਮ ਦੇ ਹੱਥ 'ਚ ਬਾਈ?
ਇਹ ਬੱਕਰੀ ਬਾਈ ਆਪਣੇ ਕੋਲ ਜਿਹੜਾ ਪੰਜਾਬ ਮੰਨ ਲਾ ਬਲੈਕ ਟਾਈਗਰ ਕਾਲਾ ਬੱਕਰਾ ਬਾਈ ਪੰਮੇ ਵਾਲੀ ਲਾਈਨ ਚੋਂ, ਇਹ ਉਹਦੀ ਪੱਠ ਆ ਤੇ ਉਹਦਾ ਰਿਜ਼ਲਟ ਤੁਹਾਨੂੰ ਮੈਂ ਹੋਰ ਵੀ ਦਿਖਾਉਣਾ।
ਹਾਂਜੀ ਹਾਂਜੀ ਜੀ ਬਾਈ। ਇਹ ਬੱਕਰਾ ਬਾਈ ਦਾ ਜਿਹੜਾ ਫੂਲੇ ਵਾਲੇ ਮੇਲੇ ਤੇ ਪਹਿਲੇ ਨੰਬਰ ਤੇ ਆਇਆ ਸੀ, ਉਹਦੀ ਪੱਠ ਆ ਬਾਈ ਇਹ।
ਗਿਆਨੀ ਉਹ ਪੱਠ ਲਿਆ ਫੜ ਕੇ, ਇਹਨੂੰ ਰੌਲੀ ਨੂੰ ਫੜਾ ਦੇ। ਆਹ ਕਾਲੀ ਪੱਠ
ਤੇ ਇੱਕ ਆ ਗਈ ਪੱਠ ਬਾਈ।
ਆਹ ਬਾਈ ਬਲੈਕ ਟਾਈਗਰ ਦੀ ਪੱਠ ਆਪਣੇ ਦੀ ਕਾਲੇ ਦੀ ਆ ਵੀ ਤੇ ਆ ਵੀ ਤੇ
ਠੀਕ ਆ ਬਾਈ। ਬਲੈਕ ਟਾਈਗਰ ਬੱਕਰਾ, ਉਹਦੀਆਂ ਪੱਠਾਂ ਇਹ।
ਹਾਂ ਇੱਕ ਪੱਠਾ ਫੜ ਲਈ ਬੱਚੇ ਇੱਧਰ, ਇੱਕ ਆਹ ਸੀ ਪੱਠ।
ਦੇਖੋ ਬਾਈ, ਬਹੁਤ ਸੋਹਣੀਆਂ ਪੱਠਾਂ ਬਾਈ ਹਨਾ।
ਹਾਂ ਇਹ ਹਜੇ ਮੇਮਣੀਆਂ ਫੰਡ ਰਹੀਆਂ ਬਾਈ, ਆਪਾਂ ਲਵਾਈਆਂ ਨਹੀਂ ਹੈਗੀਆਂ ਹਜੇ।
ਦੇਖੋ ਬਾਈ। ਅੱਛਾ, ਲਵਾਈਆਂ ਨਹੀਂ ਬਾਈ।
ਹਾਂ ਇਹ ਬਾਈ ਦੋ ਦੋ ਦੰਦ ਹੋਣਗੀਆਂ।
ਕਿੰਨੇ ਕਿੰਨੇ ਦੰਦ ਹੋ ਗਈਆਂ ਇਹ? ਦੋ ਦੋ ਦੰਦ ਹੋ ਗਈਆਂ। ਹਾਈਟ ਹੁਈਟ ਸੋਹਣੀ ਕੱਢ ਗਈਆਂ ਬਾਈ ਹਨਾ।
ਹਾਂ ਬਾਈ ਹਾਂ।
ਵੇਖੋ ਬਾਈ, ਚਮਕ ਦੇਖੋ ਪੱਠਾਂ ਦੀ, ਪਤਲੀ ਲੂਈ ਦੀਆਂ ਜਮਾਂ।
ਹਾਂਜੀ ਹਾਂਜੀ।
ਲਓ ਜੀ। ਤੇ ਆਹ ਜਿਹੜੀ ਡੱਬੀ ਬੱਕਰੀ ਆ ਬਾਈ ਦੇ ਹੱਥ 'ਚ?
ਇਹ ਬਾਈ ਪੰਮੇ ਵਾਲੀ ਲਾਈਨ ਚੋਂ ਆ ਆ ਵੀ, ਤੇ ਆਹ ਬੱਕਰੀ ਵੀ ਬਾਈ ਪੰਮੇ ਵਾਲੀ ਲਾਈਨ ਚੋਂ ਆ।
ਹਾਂਜੀ, ਠੀਕ ਆ ਬਾਈ।
ਹਾਂਜੀ
ਤੇ ਇਹ ਬਾਈ ਸੂਈਆਂ ਆਪਣੇ ਕੋਲ ਇਹ ਬੱਕਰੀਆਂ, ਇਹਨਾਂ ਨੇ ਕਿਵੇਂ ਦਾ ਰਿਜ਼ਲਟ ਕੱਢਿਆ?
ਹਾਂਜੀ ਹਾਂਜੀ। ਇਹ ਬਹੁਤ ਵਧੀਆ ਰਿਜ਼ਲਟ ਆ ਬਾਈ।
ਦੇਖੋ ਬਾਈ ਬੱਕਰੀ ਦੀ ਹਾਈਟ ਦੇਖੋ ਹਨਾ, ਨੱਕ ਮੂੰਹ ਦੀ ਬਹੁਤ।
ਇਹਦਾ ਬੱਚਾ ਮੰਨ ਲਓ ਦਬੁਰਜੀ ਗਿਆ ਵਾ ਬਾਈ, ਜਮਾਂ ਬਲੈਕ ਟਾਈਗਰ ਹੀ ਬਣਿਆ ਖੜਾ ਮੰਨ ਲਓ, ਸੇਮ ਜਮਾਂ ਦੱਸ ਨਹੀਂ ਸਕਦਾ ਬੰਦਾ।
ਅੱਛਾ ਬਾਈ, ਦਬੁਰਜੀ ਲੁਧਿਆਣੇ ਜ਼ਿਲ੍ਹੇ 'ਚ।
ਹਾਂ
ਠੀਕ ਆ ਬਾਈ। ਤੇ ਜਿਹੜੀ ਆਹ ਬਾਈ ਨਾਗਰੀ ਬੱਕਰੀ ਆ, ਕਿੰਨੇ ਦੰਦ ਹੋ ਗਈ ਆ?
ਇਹ ਮੰਨ ਲਾ ਬਾਈ 8 ਦੰਦ ਆ।
ਕਿੰਨੇ ਸੂਏ ਲਾ ਗਈ ਆ ਜੀ?
ਇਹ ਆਪਣੇ ਕੋਲੇ ਤੀਜਾ ਕੁ ਸੂਆ ਸੂਈ ਆ, ਮੰਨ ਲਓ ਇੱਕ ਅੱਧਾ ਸੂਆ ਬਾਈ ਕੋਲੇ ਸੂਈ ਹੋਣੀ ਉਹਦੇ ਕੋਲੇ ਬਸ।
ਠੀਕ ਹੈ ਜੀ। ਅੱਛਾ ਜੀ, ਇਹ ਕਿੱਥੋਂ ਲਈ ਸੀ ਆਪਾਂ?
ਹਾਂਜੀ। ਇਹ ਵੀ ਮੇਰੇ ਪਿੰਡੋਂ ਲੈਤੀ ਸੀ।
ਠੀਕ ਆ ਬਾਈ, ਇਹ ਸੈਦੋਕੇ ਲਾਈਨ ਦੀ ਪੱਠ ਆ ਬਾਈ।
ਹਾਂਜੀ।
ਲਓ ਬਾਈ, ਹੋਰ ਵੀ ਦਿਖਾ ਦਿਓ ਬੱਕਰੀਆਂ।
ਤੇ
ਬੱਕਰੀਆਂ ਬਾਈ ਕੋਲੇ ਚੰਗੀਆਂ ਹਾਈਟ ਵਾਲੀਆਂ ਵਧੀਆ ਬਾਈ, ਪਲੀਆਂ ਹੋਈਆਂ ਨੇ। ਆਹ ਦੇਖੋ ਜੀ ਡੱਬੀ।
ਆਹ ਪੱਠ ਵੀ ਬਾਈ ਸੈਦੋਕੇ ਲਾਈਨ ਦੀ ਆ।
ਠੀਕ ਆ ਬਾਈ।
ਹਾਂ
ਇਹ ਕਿਵੇਂ ਆ, ਕੀ ਡਿਟੇਲ ਹੈ ਇਹਦੀ ਬਾਈ ਹੁਣ?
ਇਹ ਮੰਨ ਲਾ ਹੋਊ ਬਾਈ 8 ਕ ਦੰਦ।
ਠੀਕ ਹੈ ਜੀ। ਕਿੰਨੇ ਸੂਏ ਲਾ ਗਈ?
ਤੇ ਇਹ ਤੀਜਾ ਸੂਆ ਗਈ।
ਠੀਕ ਹੈ ਜੀ।
ਇੱਕ ਆਹ ਬੱਕਰੀ ਆ ਬਾਈ, ਆਹ ਬੱਕਰੀ ਮੇਰੀ ਬੱਕਰੀਆਂ ਘਰ ਦੀਆਂ ਚੋਂ ਆ, ਤੇ ਮੰਨ ਲਓ ਮੰਡੀ ਤੋਂ ਲੈਤੀ ਸੀ ਪੱਠ ਆਪਾਂ ਇਹ ਵੀ, ਤੇ ਆਹ ਇਹਦਾ ਰਿਜ਼ਲਟ ਆਇਆ ਬਾਈ ਦੇਖ।
ਆਹ ਡੱਬੀਆਂ ਬੱਕਰੀਆਂ ਬਾਈ। ਹਾਂਜੀ। ਠੀਕ ਹੈ ਜੀ। ਅੱਛਾ, ਇਹ ਬੱਕਰੀ ਦਾ ਰਿਜ਼ਲਟ ਆ।
ਹਾਂ, ਅਤਰੋ ਤੇ ਚਤਰੋ ਜਮਾ ਸੇਮ ਹੀ ਆ।
ਦੇਖੋ ਬਈ, ਆਪਦੀ ਮਾਂ ਨੂੰ ਵੀ ਪਿੱਛੇ ਛੱਡ ਗਈ ਹੈ ਨਾ।
ਹਾਂ,
ਲਓ ਜੀ, ਆ ਦੋਨੇ ਪੱਠੇ ਹੀ ਇਹਦੀਆਂ।
ਦੋਨੇ ਪੱਠਾਂ ਇਹ ਆਪਣੇ ਕੋਲੇ ਜਿਹੜਾ ਡੱਬਾ ਬੱਕਰਾ ਬਾਈ ਪੰਮੇ ਤੋਂ ਆਇਆ, ਪੰਜਾਬ ਬੱਕਰੇ ਦਾ ਪੁੱਤ, ਉਹਦੀਆਂ ਪੱਠਾਂ ਨੇ ਬਾਈ ਆਹ, ਉਹਦਾ ਰਿਜ਼ਲਟ ਆ।
ਹਾਂ ਹਾਂ ਹਾਂ। ਅੱਛਾ, ਦੇਖੋ ਬਈ, ਬਹੁਤ ਸੋਹਣੀਆਂ ਪੱਠਾਂ ਕੱਢੀਆਂ ਬਈ ਹਨਾ, ਆਪਦੀ ਮਾਂ ਨੂੰ ਵੀ ਛੱਡ ਗਈਆਂ।
ਹਾਂ
ਤੇ ਇਹ ਬਈ ਸੂਪੀਆਂ ਆਪ ਵੀ ਪੱਠਾਂ ਇਹ?
ਹਾਂ ਬਾਈ ਹਾਂ, ਹੁਣ ਦੁਬਾਰੇ ਫੇਰ ਗੱਭਣਾਂ ਨੇ।
ਠੀਕ ਹੈ। ਅੱਛਾ, ਦੁਬਾਰੇ ਫੇਰ ਕੱਢਣਾ। ਲਓ ਜੀ, ਆ ਗਈ ਚਿੱਟੇ ਮੂੰਹ ਵਾਲੀ ਮਹਾਰਾਜ ਵਾਲਿਆਂ ਦੀ ਨਿਸ਼ਾਨੀ ਸੀ ਬਾਈ ਕੋਲੇ ਆ ਬੱਕਰੀਆਂ ਦੀ।
ਹਾਂ, ਇਹ ਬਾਈ ਬਾਠਾਂ ਵਾਲੇ ਖਾਨਦਾਨ ਚੋਂ ਆ।
ਠੀਕ ਹੈ ਬਾਈ, ਬਾਬੂ ਬਾਠਾਂ ਵਾਲੇ।
ਆਪਾਂ ਬਾਈ ਸ਼ੋਕੇ ਨੂੰ ਬੱਕਰਾ ਵੇਚਿਆ ਸੀ 2700 ਚ, ਮੰਨ ਲਓ 61,000 ਦਾ, ਤੇ ਉਸ ਬੱਕਰੀ ਦਾ ਰਿਜ਼ਲਟ ਆ ਇਹ।
ਹਾਂਜੀ। ਠੀਕ ਹੈ ਜੀ। ਅੱਛਾ ਬਾਈ, ਬਾਬੂ ਬਾਠਾਂ ਵਾਲੀ ਲਾਈਨ ਚੋਂ ਆ ਤੇ ਬਾਈ ਹੋਰਾਂ ਕੋਲੇ ਆਹ ਰੰਗ ਦੀਆਂ ਬੱਕਰੀਆਂ ਬਹੁਤ ਹੁੰਦੀਆਂ ਸੀ ਪਹਿਲਾਂ।
ਹਾਂ, ਉਸ ਲਾਈਨ ਚੋਂ ਆਈ। ਹਾਂ,
ਲਓ ਜੀ, ਦੇਖੋ ਬਾਈ।
ਆਹ ਵੇਖ ਜਿਵੇਂ ਆਹ ਬੱਕਰੀਆਂ ਹੋ ਗਈਆਂ ਜੀ ਆਪਣੇ ਕੋਲੇ, ਆਹ ਡੱਬੀਆਂ ਆਪਣੇ ਕੋਲੇ ਘਰ ਦੀਆਂ ਜੀ।
ਠੀਕ ਹੈ ਬਾਈ। ਜਿਵੇਂ ਅੱਛਾ, ਜਿਵੇਂ ਬਾਈ ਮਿਹੜੀ ਵਾਲੇ ਮੁੰਡਿਆਂ ਕੋਲੋਂ ਤੁਹਾਡੇ ਕੋਲੇ ਜਾਨਵਰ ਗਏ ਸੀ ਜਿਹੜੇ ਤੁਹਾਡੇ ਤੋਂ, ਉਹ ਵੀ ਆਹੀ ਪ੍ਰਿੰਟ ਦੇ ਸੀਗੇ?
ਹਾਂ ਬਸ ਹਾਂ ਬਾਈ, ਇਸੇ ਲਾਈਨ ਚੋਂ ਹੀ ਗਏ ਪਿਆ ਉਹ।
ਹਾਂ, ਉਹ ਵੀ ਤੁਹਾਡਾ ਨਾਂ ਲੈਂਦੇ ਸੀਗੇ ਵੀਡੀਓ ਬਣਾ ਕੇ।
ਹਾਂ ਹਾਂ, ਨਹੀਂ ਬਹੁਤ ਵਧੀਆ ਬੰਦੇ ਆ ਬਾਈ, ਗੋਪੀ ਵਰਗੇ, ਰਮਣੇ ਵਰਗੇ, ਇੱਕ ਉਹ ਮੁੰਡੇ ਦਾ ਬਾਈ ਦਾ ਮੈਂ ਨਾਂ ਨਹੀਂ ਜਾਣਦਾ ਜਿਹੜਾ ਬੱਕਰੀਆਂ ਚਾਰਦਾ ਉਹਨਾਂ ਦਾ, ਤੇ ਬਹੁਤ ਵਧੀਆ, ਬੜਾ ਲੰਮੇ ਟਾਈਮ ਦਾ ਪਿਆਰ ਆਪਣਾ ਉਹਨਾਂ ਨਾਲ, ਬੜੇ ਚਿਰ ਦੀ ਯਾਰੀ ਆਪਣੀ ਉਹਨਾਂ ਨਾਲ।
ਹੂੰ। ਹਾਂਜੀ। ਹਾਂ, ਬਹੁਤ ਬੱਕਰੀਆਂ ਗਈਆਂ ਬਾਈ।
ਆਪਣੇ ਨਾਲ ਬਾਈ ਕੋਈ ਵੀ ਬੱਕਰੀਆਂ ਵਾਲਾ ਚਾਹੇ ਯਾਰ ਹਨਾ, ਸਾਰੇ ਵਧੀਆ ਜੁੜੇ ਵੇ ਆ, ਤੇ ਆਪਣਾ ਮੰਨ ਲਾ ਕਿਸੇ ਨਾਲ ਕੋਈ ਫਰਕ ਸ਼ਰਕ ਨਹੀਂ ਹੈਗਾ ਐ, ਸਾਰੇ ਵਧੀਆ ਪਿਆਰ ਕਰਦੇ ਆ, ਆਪ ਪਿਆਰ ਕਰਦੇ ਆ ਅਗਲਿਆਂ ਨੂੰ ਹਨਾ।
ਹਾਂਜੀ ਹਾਂਜੀ। ਜੀ ਬਾਈ। ਹਾਂਜੀ।
ਤੇ ਬਾਈ ਜਿਵੇਂ ਬਾਈ ਗੁਰਦਾਸ ਹੋ ਗਿਆ, ਗੁਰਦਾਸ ਨਾਲ ਬਹੁਤ ਪਿਆਰ ਆਪਣਾ
ਇੱਕ ਬਾਈ ਬੱਕਰੀਆਂ ਵਾਲੇ ਬਾਰੇ। ਹਾਂਜੀ। ਹੂੰ। ਇੱਕ ਬਾਈ ਬੱਕਰੀਆਂ ਵਾਲੇ ਬਾਰੇ ਇਹ ਗੱਲ ਹੁੰਦੀ ਹੈ, ਕਹਿੰਦੇ ਵੀ ਚੰਗਾ ਬੱਚਾ ਨਹੀਂ ਦਿੰਦੇ ਬੱਕਰੀਆਂ ਵਾਲੇ ਆਪਦੀ ਚੰਗੀ ਬੱਕਰੀ ਦਾ।
ਬਾਈ। ਦੇ ਦਿੰਦੇ ਆ, ਦਿੰਦੇ ਕਿਉਂ ਨਹੀਂ ਯਾਰ। ਹਾਂ ਹਾਂ, ਦੇ ਦਿੰਦੇ ਆ, ਦੇ ਦਿੰਦੇ ਆ ਬਾਈ।
ਅੱਛਾ, ਜੇ ਕੋਈ ਰੇਟ ਭਰਦਾ ਤਾਂ ਦੇ ਦਿੰਦੇ ਹੋ?
ਬੱਚੇ ਬਹੁਤ ਚੰਗੇ ਤਿਆਰ ਹੋਏ ਖੜੇ ਆ ਬਾਈ, ਤੇ ਗੱਲ ਕਰ ਵੀ ਆਉਣਗੇ ਥੋੜੇ ਟਾਈਮ ਚ ਅੱਗੇ ਉਹ ਬੱਚੇ, ਬਹੁਤ ਚੰਗੇ ਬੱਚੇ ਤਿਆਰ ਹੋਈ ਜਾਂਦੇ ਆ ਪਾਸੇ ਆਸੇ।
ਅੱਛਾ। ਠੀਕ ਹੈ। ਠੀਕ ਹੈ ਬਾਈ।
ਹਾਂ,
ਬੱਕਰੀਆਂ ਨੂੰ ਬਾਈ ਫਿਰ ਖੁਰਾਕ ਕੀ ਕੀ ਦਿੰਦੇ ਹੋ ਹੁਣ?
ਇੱਕ ਦੋਨੇ ਕਾਲੀਆਂ ਬੱਕਰੀਆਂ ਲਈ ਫੜ ਕੇ
ਜਿਵੇਂ ਹੁਣ ਚਰਾਂਦ ਘੱਟ ਆ, ਖੁਰਾਕ ਚ ਕੀ ਦਿੰਦੇ ਉਹਨਾਂ ਨੂੰ?
ਬਾਈ, ਹੁਣ ਬਸ ਨੀਰਾ ਨੂਰਾ ਹੀ ਪਾਉਂਦੇ ਆ ਘਰੇ ਬਸ।
ਅੱਛਾ ਜੀ।
ਹਾਂ, ਨੀਰਾ ਨੂਰਾ ਕੋਈ ਮਾੜਾ ਮੋਟਾ ਥੱਬਾ ਡਾਹਣੀਆਂ ਦਾ ਬਸ, ਬਸ ਇਹੋ ਜਿਹੀ ਆਈਟਮ ਹੀ ਪਾਉਂਦੇ ਆ।
ਠੀਕ ਹੈ। ਹੂੰ। ਲਓ ਜੀ, ਦੇਖੋ ਬਾਈ ਬੱਕਰੀਆਂ ਸਾਰੀਆਂ ਹੀ ਚੰਗੀਆਂ, ਇਹ ਨਹੀਂ ਵੀ ਆਪਾਂ ਚੰਗੀਆਂ ਚੰਗੀਆਂ ਦਿਖਾਤੀਆਂ।
ਹਾਂ, ਅੱਗੇ ਤਾਂ ਨਾ ਵੜ ਜੀ ਬਾਈ ਪਿੱਛੇ।
ਵੱਡੀਆਂ ਬੱਕਰੀਆਂ ਹੀ ਸਾਰੀਆਂ ਬਾਈ ਕੋਲੇ, ਚੰਗੇ ਰਿਜ਼ਲਟ ਦਿੰਦੀਆਂ। ਬਾਈ ਦੇ ਘਰੇ ਵੀ ਬੱਚੇ ਆਏ ਆ ਹਨਾ।
ਇੱਕ ਬਾਈ ਆਹ ਪੱਠਾਂ ਨੇ ਦੋ ਆਪਣੇ ਕੋਲੇ, ਇਹ ਵੀ ਪੰਮੇ ਵਾਲੀ ਲਾਈਨ ਚੋਂ ਆ, ਠੀਕ ਹੈ, ਜ਼ਿੰਮੇਵਾਰੀ ਹੋਊ, ਦੂਜਾ ਦੂਜਾ ਸੂਆ ਨੇ, ਤੇ ਇਹਦੇ ਮਗਰ ਮੰਨ ਲਓ ਦੋ ਬੱਚੇ ਸੀ, ਇੱਕ ਬੱਕਰਾ ਇਹਦਾ ਸੇਲ ਹੋ ਗਿਆ, ਪੱਠ ਹੈਗੀ ਆ, ਇਹਦੇ ਮਗਰ ਦੋ ਪੱਠਾਂ ਨੇ ਬੱਚੀ।
ਹਾਂਜੀ। ਠੀਕ ਹੈ ਬਾਈ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਬਾਈ। ਹਾਂਜੀ।
ਇਹਦੀ ਪੱਠ ਚੱਕੀ, ਇਹਦੀ ਪੱਠ ਤਾਂ ਬਾਈ ਆ ਆ ਗਈ, ਠੀਕ ਹੈ, ਇੱਕ ਪੱਠ ਇਹਦੇ ਮਗਰ ਆ, ਉਹਦੀਆਂ ਨੇ ਦੋਨੇ,
ਹਾਂਜੀ। ਠੀਕ ਹੈ ਬਾਈ। ਅੱਛਾ, ਆਹ ਦੋਨੇ ਪੱਠਾਂ ਇਹਦੀਆਂ ਨੇ।
ਆਹ ਪੱਠਾਂ ਦੋਨੇ ਇਹਦੀਆਂ ਨੇ। ਇਹ ਬੱਕਰੀਆਂ ਆਪਾਂ ਸੇਲ ਕਰ ਦਿਆਂਗੇ ਜੇ ਕੋਈ ਭਰਾ ਲੈਣਾ ਚਾਹੂ।
ਠੀਕ ਹੈ ਬਾਈ। ਦੋ ਬੱਕਰੀਆਂ ਨੇ ਤੇ ਤਿੰਨ ਪੱਠਾਂ ਨੇ ਬਾਈ।
ਹਾਂ, ਦੂਜੇ ਦੂਜੇ ਸੂਏ ਆ ਬਾਈ ਇਹ।
ਠੀਕ ਆ, ਨਵੇਂ ਦੰਦ ਆ ਬਾਈ, ਦੂਜੇ ਦੂਜੇ ਸੂਏ ਆ।
ਹਾਂ ਹਾਂ, ਨਵੇਂ ਦੰਦ।
ਚੰਗੀਆਂ ਪੱਠਾਂ ਨੇ ਮਗਰ ਤਿਆਰ ਹੋਣ ਵਾਲੀਆਂ, ਕੋਈ ਐ ਨਹੀਂ ਵੀ ਮਾੜੀਆਂ ਪੱਠਾਂ ਨੇ।
ਹਾਂ
ਬੱਚੇ ਬਾਈ ਕਿਹੜੇ ਬੱਕਰੇ ਦੇ ਆ ਇਹ?
ਬੱਚੇ ਬਾਈ ਆਪਣੇ ਲੋਹੇ ਦੇ ਜਿਹੜਾ ਫਾਸਟ ਆਇਆ, ਇਹ ਤਾਂ ਹੁਣ ਬੱਕਰੀਆਂ ਦੇ ਰੰਗ ਕਾਲੇ ਆ ਮੰਨ ਲਓ ਤਾਂ ਕਰਕੇ।
ਠੀਕ ਹੈ ਬਾਈ।
ਆਹ ਦੇਖ,
ਅੱਛਾ, ਥਣ ਲੇਵੇ ਦੀਆਂ ਸਾਫ ਆ ਬਾਈ, ਪੱਠਾਂ ਚੰਗੀਆਂ ਨੇ।
ਆਹ ਦੇਖ ਬਾਈ, ਠੀਕ ਹੈ।
ਲਓ ਜੀ ਬਾਈ, ਆਪਣਾ ਨੰਬਰ ਦੱਸ ਦੇ ਦੇਵ, ਨੰਬਰ ਦੱਸ ਦਿਓ ਆਪਣਾ।
ਉਹ ਵੀ ਝਾਕ ਲਾ ਕੇ ਚੋਲ ਦਿਖਾ। 90415 ਜੀ 38599।
ਹਾਂਜੀ। 90415 38599, ਪਿੰਡ ਮਹਿਰਾਜ, ਰਾਮਪੁਰਾ ਫੂਲ ਦੇ ਬਾਈ ਬਿਲਕੁਲ ਨੇੜੇ ਆ, ਬਠਿੰਡਾ ਰਾਮਪੁਰਾ ਫੂਲ ਰੋਡ ਤੇ ਆ।
ਹਾਂਜੀ ਹਾਂ,
ਤੇ ਮਸ਼ਹੂਰ ਪਿੰਡ ਆ ਹਨਾ, ਵੱਡਾ ਪਿੰਡ ਆ ਪੰਜਾਬ ਦਾ। ਤੇ ਬਾਈ ਦੇਵ ਦਾ ਤੁਸੀਂ ਕਿਤੋਂ ਵੀ ਨਾਂ ਪੁੱਛ ਲਿਓ, ਤੁਹਾਨੂੰ ਬੰਦਾ ਘਰੇ ਛੱਡ ਜੂਗਾ। ਬੱਕਰੀ ਕੋਈ ਦੇਖਣੀ ਆ, ਕੋਈ ਬੱਚਾ ਦੇਖਣਾ।
ਆ ਜਿਵੇਂ ਕਾਲਾ ਟੌਰੇ ਵਾਲਾ ਬਾਈ ਦਾ ਜਿਹੜਾ, ਇਹ ਵੀ ਆਪਣਾ ਮਿੱਤਰ ਆ ਪੂਰਾ।
ਹਾਂ ਠੀਕ ਹੈ ਬਾਈ।
ਹਾਂ, ਆੜੀ ਆਪਣਾ ਪੂਰਾ ਵਿਚਾਰਾ। ਅੱਜ ਉਹਨੇ ਆਉਣਾ ਸੀ ਵੀਡੀਓ 'ਚ, ਉਹਨੂੰ ਕੋਈ ਕੰਮ ਹੋ ਗਿਆ ਤਾਂ ਕਰਕੇ ਆਇਆ ਨਹੀਂ।
ਅੱਛਾ ਠੀਕ ਹੈ ਬਾਈ। ਤੇ ਠੀਕ ਆ ਬਾਈ ਦੇਵ, ਧੰਨਵਾਦ ਬਾਈ ਬਹੁਤ ਬਹੁਤ।
ਠੀਕ ਹੈ। ਇੱਕ ਆਹ ਸੀ ਬਾਈ, ਆ ਦੇਖੀ, ਆਹ ਮੇਮਣੀ ਇਹਦੇ ਮਗਰ ਆ ਬਾਈ, ਇਹਦੇ ਨਾਲ ਦਾ ਬੱਚਾ ਸੇਲ ਹੋ ਗਿਆ ਸੀ।
ਲਓ ਜੀ, ਆਹ ਦੇਖੋ ਬਾਈ। ਬਾਈ ਹੋਰੀ ਬਾਈ ਪੱਕੇ ਬੰਦੇ ਆਏ ਨਹੀਂਗਾ ਵੀ ਕੋਈ ਝੂਠ ਬੋਲ ਕੇ ਦੇਤਾ ਵੀ ਬੱਚਾ ਹੋਰ ਦਾ ਲਾ।
ਹਾਂ, ਪੰਮੇ ਵਾਲੀ ਲਾਈਨ ਦੀਆਂ ਬੱਕਰੀਆਂ ਬਾਈ, ਜ਼ਿੰਮੇਵਾਰੀ ਹੋਊ ਫੁੱਲ।
ਠੀਕ ਹੈ ਜੀ, ਠੀਕ ਆ ਬਾਈ, ਧੰਨਵਾਦ।
ਹਾਂਜੀ ਬਾਈ ਜੀ।